ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਵਧੀਆ ਹੋਊਗਾ। ਤੁਸੀਂ ਆਪਾਂ ਜਿਹੜਾ ਕਵਰ ਲਾਇਆ, ਤੁਸੀਂ ਸਮਝ ਗਏ ਹੋਵੋਗੇ ਇਸ ਆਪਾਂ ਮੈਂ ਤੁਹਾਡੇ ਨਾਲ ਕੀ ਸ਼ੇਅਰ ਕਰ ਰਿਹਾ। ਮਤਲਬ ਜਿਹੜੀ ਆਪਣਾ ਭਾਰਤ ਸੰਚਾਰ ਟੈਲੀਕੋਮ ਹੈ, ਇਹਨਾਂ ਦੁਆਰਾ ਇੱਕ ਵਧੀਆ ਨਵੇਂ ਸਾਲ 'ਤੇ ਆਪਣੇ ਜਿੰਨੇ ਵੀ ਟੈਲੀਕੋਮ, ਜਿਵੇਂ ਜੀਓ, ਏਅਰਟੈਲ, ਆਈਡੀਆ, ਵੋਡਾਫੋਨ, ਬੀ ਐਸ ਐਨ ਐਲ, ਜਿੰਨੇ ਵੀ ਹੈਗੇ ਆ, ਮਤਲਬ ਇਹਨਾਂ ਵਿੱਚ ਉਹਨਾਂ ਨੇ ਸਾਰਾ ਸਰਵੇਖਣ ਕੀਤਾ ਕਿ ਮਤਲਬ ਕਾਫੀ ਪਿੰਡਾਂ 'ਚ ਜਿਹੜੇ ਬਜ਼ੁਰਗ ਨੇ ਜਾਂ ਮਤਲਬ ਪਰਸਨਲ ਨੰਬਰ ਰੱਖਣਾ ਚਾਹੁੰਦੇ ਹਨ, ਆਪਣਾ ਪੁਰਾਣਾ ਨੰਬਰ ਜਾਰੀ ਰੱਖਣਾ ਚਾਹੁੰਦੇ ਹਨ, ਅਤੇ ਉਹਨਾਂ ਦੇ ਮੁਤਾਬਕ ਉਹਨਾਂ ਨੇ ਸਰਵੇਖਣ ਕਰਿਆ ਹੈ ਕਿ ਜਿਹੜੇ ਕੀਪੈਡ ਵਾਲਾ ਮੋਬਾਇਲ ਹੈ, ਕਾਫੀ ਹੱਦ ਤੱਕ ਕੋਲਿੰਗ ਵਾਸਤੇ ਯੂਜ ਹੁੰਦਾ ਇੱਕ ਸਿੰਮ ਵਾਲਾ, ਤਾਂ ਉਹਨੂੰ ਸਸਤੇ ਰੇਟਾਂ 'ਚ ਬਣਾਉਣ ਲਈ ਗੌਰਮੈਂਟ ਨੇ, ਜਾਂ ਲਾ ਲਓ ਮਤਲਬ ਜਿਹੜਾ ਬੰਦਾ ਦੋ ਸਿੰਮ ਰੱਖਦਾ, ਇੱਕ ਆਪਦਾ ਪਰਸਨਲ ਸਿੰਮ ਇੱਕ ਜਾਂ ਨੈੱਟ ਵਾਸਤੇ ਪਰਸਨਲ, ਜਿਵੇਂ ਬੈਂਕਿੰਗ ਵਗੈਰਾ ਹੋਰ ਆਧਾਰ ਕਾਰਡ ਨਾਲ ਲਿੰਕ ਰੱਖਦੇ ਆਪਾਂ, ਜਾਂ ਬਜ਼ੁਰਗ ਹੁੰਦੇ ਆ ਬਟਨਾਂ ਵਾਲੇ ਨੰਬਰ ਯੂਜ ਕਰਦੇ ਆ, ਤਾਂ ਉਹ ਆਪਾਂ ਨੂੰ ਨੈੱਟ ਜਿਵੇਂ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਪੈਂਦਾ, ਤਾਂ ਇਸੇ ਤਰ੍ਹਾਂ ਉਹ ਵੀ ਆਪਾਂ ਨੂੰ ਨਾਲ ਐਡਾ ਮਹਿੰਗਾ ਰਿਚਾਰਜ ਕਰਾਉਣਾ ਪੈਂਦਾ ਸੀ। ਤਾਂ ਹੁਣ ਗੌਰਮੈਂਟ ਨੇ ਕੀ ਕਰਿਆ, ਭਾਰਤ ਸੰਚਾਰ ਨੇ, ਆਪਣਾ ਟੈਲੀਕੋਮ ਨੇ, ਉਹਦੇ ਜਿਵੇਂ ਆਪਾਂ ਬਟਨਾਂ ਵਾਲਾ ਕਾਫੀ ਮਹਿੰਗਾ ਪੈਂਦਾ ਸੀਗਾ, ਉਸ 'ਤੇ ਹੁਣ ਭਾਰਤ ਸੰਚਾਰ ਨੇ, ਟੈਲੀਕੋਮ ਨੇ ਇੱਦਾਂ ਕੀਤਾ ਕਿ ਮਤਲਬ ਕਿ ਉਹ 'ਤੇ ਹੁਣ ਇਹ ਹੋਊਗਾ, ਜਿਵੇਂ ਆਪਾਂ ਤਿੰਨ ਸੌ ਦਾ ਕਰਾਉਂਦੇ ਸੀ, ਉਹ ਵੀ ਤਿੰਨ ਸੌ ਦਾ ਕਰਾਉਣਾ ਪੈਂਦਾ, ਇੱਦਾਂ ਨਹੀਂ ਹੋਊਗਾ। ਉਹ ਆਪਾਂ ਨੂੰ ਸਸਤੇ ਰੇਟ 'ਤੇ, ਜਿੱਦਾਂ ਪਹਿਲਾਂ ਸਕਰੈਚ ਦਸ ਰੁਪਈਏ ਦਾ ਆਪਾਂ ਨੂੰ ਵੋਚਰ ਜਿਹਾ ਮਿਲਦਾ, ਸਕਰੈਚ ਕਰਕੇ ਆਪਾਂ ਚਲਾ ਲੈਂਦੇ ਸੀ, ਰਿਚਾਰਜ ਹੋ ਜਾਂਦਾ ਸੀ। ਸੋ ਇਸੇ ਤਰ੍ਹਾਂ ਦੀ ਭਾਰਤ ਸੰਚਾਰ ਟੈਲੀਕੋਮ ਲੈ ਕੇ ਸਕੀਮ ਆ ਰਿਹਾ ਨਵੇਂ ਸਾਲ 'ਤੇ ਸਾਰਿਆਂ ਲਈ ਵਧੀਆ ਤੋਹਫ਼ਾ, ਮਤਲਬ ਇੱਕ ਤਰ੍ਹਾਂ ਦਾ ਵੋਚਰ ਸਕਰੈਚ ਕਰਨਾ ਪਊਗਾ ਅਤੇ ਸਭ ਬੜਾ ਸਸਤਾ ਉਹ 'ਚ, ਮਤਲਬ ਲਾ ਲਓ ਦਸ ਦਾ, ਵੀਹ ਦਾ, ਤੀਹ ਦਾ, ਚੱਲ ਪਜਾਈ। ਹਾਂਜੀ, ਵਿੱਚੋਂ ਥੋੜ੍ਹਾ ਲਾਈਵ ਕੱਟਿਆ ਗਿਆ ਸੀਗਾ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਆਪਾਂ ਨੂੰ ਹੁਣ ਪਹਿਲਾਂ ਜਿਵੇਂ ਆਪਾਂ ਸਕਰੈਚ ਕਰਦੇ ਹੁੰਦੇ ਸੀ ਵੋਚਰ ਜਾਂ ਦਸ ਰੁਪਈਏ ਵਾਲਾ, ਇਸੇ ਤਰ੍ਹਾਂ ਹੁਣ ਗੌਰਮੈਂਟ ਸਕੀਮ ਲੈ ਕੇ ਆਈ ਹੈ ਭਾਰਤ ਟੈਲੀਕੋਮ ਨਵੇਂ ਸਾਲ 'ਤੇ ਸਾਰਿਆਂ ਵਾਸਤੇ। ਨਾਲੇ ਆਪਣਾ ਪਰਸਨਲ ਨੰਬਰ ਵੀ ਚੱਲਦਾ ਰਹੂਗਾ, ਘੱਟ ਰੇਟ 'ਤੇ ਸਸਤਾ ਵੀ ਪਊਗਾ। ਦੂਜਾ ਜਿਵੇਂ ਬਜ਼ੁਰਗਾਂ ਲਈ ਤਿੰਨ ਸੌ ਦਾ ਰਿਚਾਰਜ ਕਰਨਾ ਪੈਂਦਾ ਸੀ ਕੀਪੈਡ ਵਾਲਾ, ਸਾਢੇ ਤਿੰਨ ਸੌ ਤੱਕ ਦਾ ਹੈ ਨਾ ਕੋਲਿੰਗ, ਉਸ 'ਤੇ ਆਪਾਂ ਇਕੱਲਾ ਕੋਲਿੰਗ ਕੋਲਿੰਗ ਦਾ ਡਾਟਾ ਯੂਜ ਕਰਾਂਗੇ, ਆਪਣਾ ਨੰਬਰ ਵੀ ਚੱਲਦਾ ਰਹੂਗਾ। ਪੁਰਾਣੇ ਨੰਬਰ ਦੇ ਚਾਹਵਾਨ ਨੇ ਜਿਹੜੇ ਚਲਾਉਣ ਵਾਲੇ, ਉਹਨਾਂ ਲਈ ਵੀ ਵਧੀਆ ਆਪਣਾ ਵਧੀਆ ਗੱਲ ਹੈ, ਮਤਲਬ ਵਧੀਆ ਸਕੀਮ ਹੈ। ਇਸ ਤਰ੍ਹਾਂ ਪੈਸਿਆਂ ਦੀ ਕਾਫੀ ਬੱਚਤ ਹੋਊਗੀ ਅਤੇ ਨੰਬਰ ਵੀ ਚੱਲਦਾ ਰਹੂਗਾ ਅਤੇ ਕੋਲਿੰਗ ਵੀ ਹੁੰਦੀ ਰਹੂਗੀ ਅਤੇ ਸਸਤੇ ਵਿੱਚ ਸਰੂਗਾ ਵੀ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਆਪਣਾ ਵੀ ਵੱਧ ਤੋਂ ਵੱਧ ਆਪਾਂ ਜੇ ਕੋਈ ਚੰਗਾ ਕੰਮ ਹੋਣ ਲੱਗਾ, ਮਤਲਬ ਕਿਤੇ ਫਾਇਦਾ ਦਿਖਦਾ ਆਪਾਂ ਨੂੰ ਆਪਣੇ ਲੋਕਾਂ 'ਚ, ਕੋਈ ਸਰਕਾਰ ਕਰਦੀ ਹੈ, ਤਾਂ ਆਪਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ, ਲੋਕਾਂ ਤੱਕ ਪਹੁੰਚਾਉਣਾ ਚਾਹੀਦਾ। ਤਾਂ ਹੁਣ ਤੁਹਾਡਾ ਫਰਜ਼ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਓ। ਨਵੇਂ ਸਾਲ 'ਤੇ ਸਾਰਿਆਂ ਨੂੰ ਮੇਰੇ ਵੱਲੋਂ ਸਾਰੇ ਜਿਹੜੇ ਭਰਾ ਆਪਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਅਤੇ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਸਭ ਲਈ ਖੁਸ਼ੀਆਂ ਖੇੜੇ ਵੰਡਦਾ ਅਤੇ ਨਵਾਂ ਸਾਲ ਵਧੀਆ ਸਾਰਿਆਂ ਲਈ ਖੁਸ਼ੀਆਂ ਖੇੜੇ ਵੰਡਦਾ ਆਵੇ। ਰੱਬ ਰਾਖਾ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਨਵੀਂ ਵੀਡੀਓ ਫਿਰ ਕਿਸੇ ਦਿਨ ਸ਼ੇਅਰੋ ਸ਼ਾਇਰੀ ਚੱਲਦੀ ਰਹੂਗੀ ਆਪਣੀ ਇਸੇ ਤਰ੍ਹਾਂ ਹੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀ ਤੁਹਾਡੇ ਪਿਆਰ ਨਾਲ ਹੀ ਸਾਰਾ ਕੁਛ ਹੈ। ਤੁਹਾਨੂੰ ਫਿਰ ਤੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਰੱਬ ਰਾਖਾ, ਜਿਉਂਦੇ ਵਸਦੇ ਰਹੋ।